ਹਰੇਕ ਸਿੱਖ ਦੇ ਮਨ ਅੰਦਰ ਖਾਲਸਾ ਰਾਜ ਨੂੰ ਲੈ ਕੇ ਇੱਕ ਕਲਪਨਾ ਸਾਹਮਣੇ ਆਉਂਦੀ ਹੈ। ਉਸ ਦੀ ਕਲਪਨਾ ਦੇ ਵਿੱਚ ਜਿੱਥੇ ਅਜੋਕੇ ਲੋਟੂ ਲੀਡਰ ਬੈਠੇ ਹੋਏ ਹਨ, ਉੱਥੇ ਖਾਲਸਾ ਰਾਜ ਦੇ ਵਿੱਚ ਕੌਣ ਬੈਠਣਗੇ? ਕੀ ਖਾਲਸਾ ਰਾਜ ਦੇ ਵਿੱਚ ਅੱਜ ਵਾਲਾ ਹੀ ਹੜਦੁੰਗ ਮੱਚੇਗਾ? ਕਈਆਂ ਦੇ ਮਨ ਵਿੱਚ ਇਹ ਸਵਾਲ ਆਉਂਦੇ ਹਨ ਅਤੇ ਕਈਆਂ ਦੇ ਬਿਲਕੁਲ ਇਸ ਦੇ ਵਿਪਰੀਤ ਉਲਟ ਆਉਂਦੇ ਹਨ ਕਿ ਖਾਲਸਾ ਰਾਜ ਇੱਕ ਸਤਯੁਗ ਦੀ ਸ਼ੁਰੂਆਤ ਹੈ, ਜਿੱਥੇ ਨਿਆਂ ਹੋਣਾ, ਜਿੱਥੇ ਝੂਠ ਨਹੀਂ ਹੋਣਾ, ਜਿੱਥੇ ਹਰੇਕ ਨੇ ਸੁਰੱਖਿਅਤ ਹੋਣਾ। ਇਹ ਦੋ ਮਾਨਸਿਕਤਾਵਾਂ ਵੱਖਰੀਆਂ ਵੱਖਰੀਆਂ ਹਨ। ਆਪਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਾਰਿਆਂ ਦਾ ਚੈਨਲ ਦੇ ਵਿੱਚ ਸਵਾਗਤ ਹੈ। ਮੇਰੇ ਵੱਲੋਂ ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ ਤੇ ਸਭ ਨੌਜਵਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਦੀ ਜੇ ਸੰਖੇਪ ਪਰਿਭਾਸ਼ਾ ਨੂੰ ਸਮਝਣਾ ਹੋਵੇ, ਪਹਿਲਾਂ ਖਾਲਸਾ ਸ਼ਬਦ ਨੂੰ ਸਮਝਣਾ ਪਵੇਗਾ। ਖਾਲਸਾ ਦਾ ਅਰਥ ਹੈ ਜੋ ਪਰਮਾਤਮਾ ਨਾਲ ਜੁੜਿਆ ਹੋਵੇ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਜਾਨੀ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਨਾਹਿ ਨ ਖਾਲਸ ਜਾਣੈ। ਜਿਸ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਦੀ ਬੰਦਗੀ ਨਾਲ ਵਿਵੇਕ, ਗਿਆਨ ਅਤੇ ਉਸ ਦੀ ਕਿਰਪਾ ਦਾ ਪ੍ਰਕਾਸ਼ ਹਿਰਦੇ ਅਤੇ ਚਿਹਰੇ ਉੱਤੇ ਜਗਮਗਾ ਰਿਹਾ ਹੋਵੇ, ਉਹ ਖਾਲਸਾ ਹੈ। ਨਾਨਕ ਤੇ ਮੁਖ ਉਜਲੇ। ਉਜਲੇ ਦਾ ਮਤਲਬ ਹੁੰਦਾ ਪ੍ਰਕਾਸ਼ਮਾਨ। ਚਿਹਰੇ ਉਜਲੇ ਤੇ ਪ੍ਰਕਾਸ਼ਮਾਨ ਉਦੋਂ ਹੁੰਦੇ ਹਨ ਜਦੋਂ ਹਿਰਦੇ ਦੀ ਮੈਲ ਬਾਹਰ ਨਿਕਲ ਜੇ, ਜਦੋਂ ਵੈਰ ਵਿਰੋਧ ਖਤਮ ਹੋ ਜਾਵੇ, ਜਦੋਂ ਹਿਰਦੇ ਦੇ ਵਿੱਚ ਨਿਰਵੈਰਤਾ ਤੇ ਨਿਰਭਉਤਾ ਆ ਜਾਵੇ। ਇਹ ਖਾਲਸੇ ਦੀ ਇੱਕ ਬਾਹਰੀ ਨਿਸ਼ਾਨੀ ਹੈ। ਗੱਲ ਨੂੰ ਅਖੀਰ ਤੱਕ ਸੁਣਿਓ, ਅੱਧ ਵਿਚਕਾਰੋਂ ਛੱਡ ਕੇ ਜਾਣ ਨਾਲ ਗੱਲ ਤੁਹਾਡੀ ਸਮਝ ਨਹੀਂ ਜੇ ਆਣੀ। ਰਾਜ ਤਾਂ ਅਖੀਰ ਬੰਦਿਆਂ ਨੇ ਕਰਨਾ ਹੈ ਤੇ ਖਾਲਸਾ ਰਾਜ ਉਦੋਂ ਹੀ ਹੋ ਸਕਦਾ ਹੈ ਜਦ ਉਹ ਬੰਦੇ ਖਾਲਸੇ ਹੋ ਜਾਣਗੇ। ਅਸਾਂ ਅਜੋਕਾ ਰਾਜ ਪ੍ਰਬੰਧ ਬਦਰੂਹਾਂ ਕੋਲੋਂ ਖੋਹ ਕੇ ਖਾਲਸਿਆਂ ਦੇ ਹੱਥਾਂ ਵਿੱਚ ਦੇਣਾ ਅਤੇ ਇਹ ਰਾਜ ਦੇਣਾ ਸਤਿਗੁਰਾਂ ਨੇ ਆਪ ਹੈ। ਨਾ ਰਾਜ ਸਾਨੂੰ ਕਿਸੇ ਅਮਰੀਕਾ ਨੇ ਦੇਣਾ, ਨਾ ਕਿਸੇ ਚੀਨ ਨੇ ਦੇਣਾ, ਨਾ ਕਿਸੇ ਅਫਰੀਕਾ ਨੇ ਦੇਣਾ। ਇਹਨਾਂ ਭੁਲੇਖਿਆਂ ਚੋਂ ਬਾਹਰ ਨਿਕਲ ਜਾਈਏ। ਜੇ ਅਸੀਂ ਕਿਸੇ ਦੇਸ਼ ਦੇ ਉੱਤੇ ਕੋਈ ਭਰੋਸਾ ਰੱਖੀ ਬੈਠੇ ਹਾਂ ਜਾਂ ਆਸਾਂ ਲਾਈ ਬੈਠੇ ਹਾਂ, ਇਸ ਦਾ ਵੀ ਸਿੱਧਾ ਸਾਦਾ ਜਾਂ ਸਪਸ਼ਟ ਅਰਥ ਹੈ ਕਿ ਅਜੇ ਹਿਰਦੇ ਦੇ ਵਿੱਚ ਗੁਰੂ ਤੇ ਪੂਰਨ ਭਰੋਸਾ ਤੇ ਪੂਰਨ ਜੋਤ ਜਗੀ ਨਹੀਂ। ਸਿੱਖ ਦੇ ਅੰਦਰ ਸਭ ਤੋਂ ਪਹਿਲਾਂ ਭਰੋਸੇ ਦੀ ਜੋਤ ਜਗਦੀ ਹੈ, ਉਸ ਤੋਂ ਬਾਅਦ ਨਾਮ ਦੀ ਗੱਲ ਅੱਗੇ ਤੁਰਦੀ ਹੈ। ਜੇ ਭਰੋਸੇ ਡਾਵਾਂਡੋਲਤਾ ਵਿੱਚ ਹਨ, ਥਿੜਕਦੇ ਅਤੇ ਤ੍ਰਭਕਦੇ ਹਨ, ਹਵਾ 'ਚ ਝੂਲਦੇ ਪੈਂਡੂਲਮ ਵਾਂਗ ਕਦੇ ਖੱਬੇ ਤੇ ਕਦੀ ਸੱਜੇ ਜਾਂਦੇ ਹਨ, ਸਭ ਤੋਂ ਪਹਿਲਾਂ ਇਸ ਮਾਨਸਿਕਤਾ ਤੋਂ ਹਰੇਕ ਸਿੱਖ ਦਾ ਛੁਟਕਾਰਾ ਹੋਣਾ। ਦੁਸ਼ਮਣ ਕਿੰਨਾ ਵੀ ਕਰੂਰ ਹੋਵੇ, ਕਿੰਨਾ ਵੀ ਨਿਰਦਈ ਹੋਵੇ, ਕਿੰਨਾ ਵੀ ਜ਼ਾਲਮ ਹੋਵੇ, ਜਿੰਨੇ ਮਰਜ਼ੀ ਵੱਡੇ ਹਥਿਆਰਾਂ ਨਾਲ ਲੈਸ ਹੋਵੇ, ਖਾਲਸੇ ਦੇ ਤੇਜ ਮੋਹਰੇ ਉਹ ਹਵਾ ਵਾਂਗ ਉੱਡ ਜਾਂਦੇ ਨੇ। ਇਹੋ ਜਿਹੇ ਰਾਜ ਹਵਾ 'ਚ ਉੱਡਦੇ ਕਿਉਂ ਨੇ? ਕਿਉਂਕਿ ਜਿਹੜਾ ਖਾਲਸਾ ਸੰਘਰਸ਼ੀਲ ਹੋ ਚੁੱਕਾ ਹੈ, ਭਾਵੇਂ ਉਹ ਕਰਮ ਕਰਕੇ ਹੱਥਾਂ ਨਾਲ ਸੰਘਰਸ਼ੀਲ ਹੈ, ਚਾਹੇ ਉਹ ਮਨ ਕਰਕੇ ਅਰਦਾਸ ਵਿੱਚ ਸੰਘਰਸ਼ੀਲ ਹੈ, ਚਾਹੇ ਉਹ ਦਿਮਾਗ ਕੋਲੋਂ ਕੋਈ ਕੰਮ ਲੈ ਕੇ ਕਲਮ ਚਲਾ ਰਿਹਾ ਹੈ। ਸੰਘਰਸ਼ ਦੇ ਇੱਕ ਨਹੀਂ ਕਈ ਰੂਪ ਹਨ। ਮਨ ਦੇ ਵਿੱਚ ਪਰਬਲ ਇੱਛਾ ਹੋਣੀ, ਮਨ ਵਿੱਚ ਅਰਦਾਸਾਂ ਕਰਨੀਆਂ, ਉਮੀਦਾਂ ਰੱਖਣੀਆਂ, ਇਹ ਵੀ ਸੰਘਰਸ਼ ਦਾ ਛੋਟੀ ਇਕਾਈ ਵਿੱਚ ਇੱਕ ਹਿੱਸਾ ਹੈ। ਪਰ ਸਫਲਤਾ ਕਿਸੇ ਵੀ ਰੂਪ ਦੇ ਵਿੱਚ ਜਦ ਮਿਲਣੀ ਹੈ, ਉਹ ਭਰੋਸੇ ਦੇ ਵਿੱਚੋਂ ਨਿਕਲਣੀ ਹੈ। ਅਟੁੱਟ ਭਰੋਸਾ। ਗੁਰੂ ਸਾਹਿਬ ਨੇ ਕਿਹਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰੀ ਆਓ। ਜਿਸ ਨੇ ਸਤਿਗੁਰ ਨਾਲ ਪਿਆਰ ਪ੍ਰੇਮ ਕਰਨਾ ਹੈ, ਸਤਿਗੁਰ ਦੇ ਮਹੱਲੇ ਵਿੱਚ ਜਾਣ ਲਈ ਉਸ ਗਲੀ ਰਾਹੀਂ ਲੰਘ ਕੇ ਜਾਣਾ ਹੈ।
ਤੇ ਸਤਿਗੁਰਾਂ ਨੂੰ ਆਹ ਜਿਹੜਾ ਸਾਡਾ ਸਿਰ, ਜਿਹਨੂੰ ਸੀਸ ਵੀ ਕਹਿ ਦਈਦਾ, ਇਹ ਸਤਿਗੁਰਾਂ ਨੂੰ ਨਹੀਂ ਚਾਹੀਦਾ। ਸਤਿਗੁਰਾਂ ਨੇ ਕੀ ਕਰਨਾ ਹੈ? ਇਹੋ ਸੀਸ ਹੀ ਪੰਜ ਪਿਆਰਿਆਂ ਕੋਲੋਂ ਵੀ ਮੰਗਿਆ ਸੀ। ਗੁਰੂ ਸਾਹਿਬ ਨੇ ਡਰ ਦੂਰ ਕਰਨ ਵਾਸਤੇ ਇਹਨੂੰ ਸੱਚਮੁੱਚ ਤਲਵਾਰ ਨਾਲ ਲਾਹਿਆ ਵੀ ਤੇ ਫਿਰ ਜੋੜ ਵੀ ਦਿੱਤਾ। ਜੁੜਿਆ ਕਿਉਂ? ਕਿਉਂਕਿ ਜਿਹੜਾ ਲੁਹਾਉਣ ਵਾਸਤੇ ਅੱਗੇ ਕਰ ਬੈਠਾ ਸੀ, ਉਹਨੂੰ ਪਤਾ ਸੀ ਗੁਰੂ ਨੇ ਮੈਨੂੰ ਮਾਰ ਕੇ ਫੇਰ ਜੀਂਦਿਆਂ ਕਰਨਾ ਹੈ। ਜਾਂ ਦੂਸਰੇ ਸ਼ਬਦਾਂ ਵਿੱਚ, ਦੂਸਰੇ ਅਰਥਾਂ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਗੁਰੂ ਨੇ ਸਿਰ ਮੰਗ ਲਿਆ ਤਾਂ ਉਹਨਾਂ ਨੇ ਕਿਹਾ, ਲਓ ਜੀ ਹਾਜ਼ਰ ਹੈ, ਲਾਹ ਲਓ। ਉਸ ਨੂੰ ਪਤਾ ਹੈ ਕਿ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਜੇ ਸਤਿਗੁਰ ਨੇ ਸਿਰ ਵੀ ਮੰਗ ਲਿਆ ਤੇ ਇਹਨੇ ਮੇਰਾ ਕੋਈ ਭਲਾ ਹੀ ਕਰਨਾ ਹੈ। ਇਹ ਮਨੁੱਖੀ ਭਰੋਸੇ ਦਾ ਸਿਖਰ ਹੈ। ਇਸੇ ਹੀ ਸਿਖਰ ਦੇ ਉੱਤੇ ਖਲੋ ਕੇ ਅਰਦਾਸ ਅਤੇ ਕਰਮ ਕਰਨ ਵਾਲੇ ਦੀ ਕੀਤਾ ਹੋਇਆ ਕੋਈ ਵੀ ਕਰਮ ਜਿਹੜਾ ਉਹ ਸਫਲਤਾ ਤੱਕ ਪਹੁੰਚਦਾ ਹੈ। ਕੀ ਸਾਡਾ ਅੱਜ ਦਾ ਅਜੋਕਾ ਭਰੋਸਾ ਇਸ ਸਿਖਰ ਤੇ, ਇਸ ਲੈਵਲ ਦੇ ਉੱਤੇ, ਇਸ ਪੱਧਰ ਦੇ ਉੱਤੇ ਹੈ? ਇਹ ਅਸੀਂ ਆਪਣੇ ਤੌਰ ਤੇ ਆਪਣੇ ਬਾਰੇ ਖੁਦ ਹੀ ਸੋਚਣਾ ਹੈ। ਅਸੀਂ ਦੂਸਰੇ ਬਾਰੇ ਕੁਝ ਨਹੀਂ ਜਾਣ ਸਕਦੇ। ਸਾਨੂੰ ਆਪਣੇ ਬਾਰੇ ਖੁਦ ਨੂੰ ਹੀ ਪਤਾ ਹੁੰਦਾ ਮੈਂ ਕਿੰਨੇ ਕੁ ਜੋਗਾ ਹਾਂ, ਮੇਰਾ ਗੁਰੂ ਦੇ ਉੱਤੇ ਕਿੰਨਾ ਕੁ ਭਰੋਸਾ ਹੈ, ਮੈਂ ਕਿੰਨਾ ਕੁ ਪਖੰਡ ਦੇ ਵਿੱਚ ਹਾਂ, ਕਿੰਨਾ ਕੁ ਮੈਂ ਸ਼ੁੱਧਤਾ ਦੇ ਵਿੱਚ ਹਾਂ। ਉਹ ਹਰ ਬੰਦੇ ਨੂੰ ਆਪਣਾ ਆਪਣਾ ਪਤਾ ਹੁੰਦਾ, ਮੈਨੂੰ ਆਪਣਾ ਪਤਾ ਹੈ, ਤੁਹਾਨੂੰ ਆਪਣਾ ਪਤਾ ਹੈ। ਤਾਂ ਹੀ ਗੁਰਬਾਣੀ ਵਿੱਚ ਸਤਿਗੁਰਾਂ ਨੇ ਕਿਹਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸਾਡੀਆਂ ਪਰੇਸ਼ਾਨੀਆਂ, ਸਾਡੀਆਂ ਡਾਵਾਂ ਡੋਲਤਾਵਾਂ, ਸਾਡੇ ਡੋਲਦੇ ਤ੍ਰਿਵਕਦੇ ਥਿੜਕਦੇ ਹੋਏ ਮਨ, ਜਿਸ ਦੀ ਇੱਕੋ ਹੀ ਇੱਕ ਵਜ੍ਹਾ ਹੁੰਦੀ ਹੈ ਕਿ ਭਰੋਸਾ ਅਜੇ ਗੁਰੂ ਤੇ ਪੂਰਾ ਨਹੀਂ ਆਇਆ। ਜਿਸ ਦਿਨ ਭਰੋਸਾ ਅਡੋਲ ਹੋ ਗਿਆ, ਉਸ ਦਿਨ ਅਰਦਾਸ ਵੀ ਅਡੋਲ ਹੀ ਨਿਕਲਣੀ ਹੈ। ਅਡੋਲਤਾ ਵਿੱਚ ਕੀਤੀ ਹੋਈ ਅਰਦਾਸ ਧੁਰ ਸੱਚਖੰਡ ਦੇ ਵਿੱਚ ਤਤਛਣ ਪ੍ਰਵਾਨ ਹੋਣੀ ਹੈ। ਅਡੋਲਤਾ ਵਿੱਚ ਖੜ੍ਹੇ ਹੋਏ ਮਨ ਪਰਮੇਸ਼ਰ ਦੇ ਦਰ ਉੱਤੇ ਖੜ੍ਹੇ ਹੁੰਦੇ ਹਨ, ਗੁਰੂ ਦੇ ਸਨਮੁਖ ਖੜ੍ਹੇ ਹੁੰਦੇ ਹਨ। ਪਰ ਉਸ ਅਡੋਲਤਾ ਦਾ ਆਧਾਰ ਗੁਰੂ ਤੇ ਭਰੋਸਾ ਹੋਵੇ, ਕੋਈ ਸੰਸਾਰੀ ਮਾਇਆ ਜਾਂ ਤਾਕਤ ਦਾ ਨਾ ਹੋਵੇ, ਕੋਈ ਵਹਿਮ ਜਾਂ ਭੁਲੇਖਿਆਂ ਦਾ ਨਾ ਹੋਵੇ, ਜਾਂ ਕਿਸੇ ਅਮਰੀਕਾ ਜਾਂ ਫਾਈਵ ਆਈ ਕੰਟਰੀਆਂ ਦੇ ਉੱਤੇ ਨਾ ਹੋਵੇ ਕਿ ਇਹ ਸਾਨੂੰ ਮੁਲਕ ਲੈ ਕੇ ਦੇਣਗੇ ਤਾਂ ਸਾਡਾ ਬਣੇਗਾ। ਭਰੋਸਾ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਹੋਵੇ। ਇਸੇ ਨੇ ਹੀ ਕਲਾ ਤੇ ਖੇਡ ਵਰਤਾਉਣੀ ਹੈ ਤੇ ਵਰਤੇਗੀ। ਜਦ ਵੀ ਅਰਦਾਸ ਕਬੂਲ ਹੋਣੀ ਹੈ, ਜਦ ਵੀ ਉਸਨੇ ਕੋਈ ਚੀਜ਼ ਦੇਣੀ ਹੈ, ਉਸਨੇ ਦੇਣੀ ਤੇ ਤੁਹਾਨੂੰ ਆਪਾਂ ਨੂੰ ਕਿਸੇ ਤਰੀਕੇ ਤੇ ਬਹਾਨੇ ਨਾਲ ਹੀ ਹੈ। ਉਹ ਕਿਸੇ ਵੀ ਦੇਸ਼ ਦੀ ਡਿਊਟੀ ਸਤਿਗੁਰੂ ਲਾ ਸਕਦਾ ਵੀ ਚੱਲ ਆਹ ਕੰਮ ਕਰ। ਅੰਗਰੇਜ਼ ਨੇ ਦੂਜੀ ਸੰਸਾਰ ਜੰਗ ਦੇ ਵਿੱਚ 60 ਮੁਲਕ ਛੱਡ ਕੇ ਦੌੜਿਆ ਸੀ ਅੰਗਰੇਜ਼। ਤੇ ਡਿਊਟੀ ਕਿਹਦੀ ਲਾਈ ਸੀ? ਡਿਊਟੀ ਹਿਟਲਰ ਦੀ ਲਾਈ ਸੀ ਵੀ ਚੱਲ ਚੜ੍ਹ ਇਹਨਾਂ ਦੇ ਉੱਤੇ। ਹੁਣ ਕੋਈ ਕਹੇਗਾ ਪਿੱਛਾ ਹਿਟਲਰ ਨੂੰ ਹੁਕਮ ਸੀ ਚੜ੍ਹਨ ਦਾ? ਬਿਲਕੁਲ ਹੁਕਮ ਸੀ, ਕੁਝ ਵੀ ਹੁਕਮ ਤੋਂ ਬਾਹਰ ਨਹੀਂ ਹੈ। ਜਦ ਅਸੀਂ ਗੁਰੂ ਨਾਨਕ ਸਾਹਿਬ ਦੀ ਲਿਖੀ ਹੋਈ ਬਾਬਰ ਬਾਣੀ ਪੜ੍ਹਾਂਗੇ, ਧਿਆਨ ਸਹਿਤ ਪੜ੍ਹਾਂਗੇ, ਤਾਂ ਨਤੀਜਾ ਇਹ ਨਿਕਲੇਗਾ। ਪਹਿਲਾਂ ਸਤਿਗੁਰੂ ਜੀ ਕਹਿ ਰਹੇ ਨੇ, "ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ।" ਫਿਰ ਅਗਲਿਆਂ ਸ਼ਬਦਾਂ ਦੇ ਵਿੱਚ ਜਾ ਕੇ ਇਹ ਬਿਆਨਦੇ ਹਨ ਕਿ ਹੇ ਵਾਹਿਗੁਰੂ, ਹੇ ਕਰਤਾ ਪੁਰਖ, ਸਾਰਾ ਕੁਝ ਤੇਰੇ ਹੁਕਮ 'ਚ ਹੈ। ਇਹ ਲੋਕ ਹੀ ਐਸ਼ ਅਰਸਤੀਆਂ ਦੇ ਵਿੱਚ ਭੁੱਲੇ ਹੋਏ ਸਨ। ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ, ਇਹ ਤਾਂ ਆਨੰਦ ਲੈ ਰਹੇ ਸੀ ਗਿਰੀਆਂ, ਛੁਹਾਰੇ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਕੇ ਚੰਗੇ ਚੰਗੇ ਮਕਾਨਾਂ ਅਤੇ ਬਿਸਤਰਿਆਂ ਦੇ ਵਿੱਚ ਐਸ਼ ਕਰਨ ਲੱਗੇ ਸਨ।
ਜਿਸ ਕਰਕੇ ਇਹ ਤੁਹਾਨੂੰ ਭੁੱਲ ਗਏ ਤੇ ਬਾਬਰ ਫਿਰ ਇਸ ਰੂਪ ਦੇ ਵਿੱਚ ਇਹਨਾਂ ਤੇ ਚੜ੍ਹ ਕੇ ਆ ਗਿਆ। ਇੱਕ ਥਾਂ ਤੇ ਸਤਿਗੁਰੂ ਇਹ ਵੀ ਵਿਚਾਰਧਾਰਾ ਰੱਖਦੇ ਹਨ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਜੇ ਇਹਨਾਂ ਸਾਰੀਆਂ ਗੱਲਾਂ ਨੂੰ ਮਿਲਾ ਕੇ ਅਸੀਂ ਇੱਕੇ ਹੀ ਸੰਦਰਭ ਵਿੱਚ ਪੜ੍ਹੇ ਜਾਵਾਂਗੇ ਤਾਂ ਨਤੀਜਾ ਇਹ ਨਿਕਲੇਗਾ ਕਿ ਕੀ ਗੁਰੂ ਨਾਨਕ ਸਾਹਿਬ ਜੀ ਕਿਸੇ ਫੈਸਲੇ ਤੇ ਨਹੀਂ ਪਹੁੰਚੇ ਕਿ ਗੁਰੂ ਸਾਹਿਬ ਹੀ ਦੁਬਿਧਾ 'ਚ ਨੇ? ਨਹੀਂ, ਗੁਰੂ ਸਾਹਿਬ ਸੰਸਾਰ ਦੀ ਦੁਬਿਧਾ ਦੂਰ ਕਰ ਰਿਹਾ ਹੈ। ਉਹ ਹਰ ਪੱਖ ਤੋਂ ਗੱਲ ਸਮਝਾ ਰਿਹਾ ਹੈ। ਜਦ ਮਾੜਾ ਵਾਪਰਦਾ, ਸਾਡੇ ਕਰਮ ਕਰਕੇ ਵਾਪਰਦਾ, ਅਸੀਂ ਰੱਬ ਨੂੰ ਭੁੱਲ ਚੁੱਕੇ ਹੁੰਨੇ ਆ, ਜਿਸ ਕਰਕੇ ਪਰਮੇਸ਼ਰ ਸਾਡੀ ਬਾਂਹ ਨਹੀਂ ਫੜਦਾ। ਉਹ ਕਿਸੇ ਨਾ ਕਿਸੇ ਜ਼ਾਲਮ ਦੀ ਡਿਊਟੀ ਲਾ ਦਿੰਦਾ ਵੀ ਇਹਨਾਂ ਨੂੰ ਆ ਸਜ਼ਾ ਦੇ। ਇਸੇ ਲਈ ਗੁਰਬਾਣੀ ਦੇ ਵਿੱਚ ਇਸ ਜਗਤ ਦੀ ਜਿੰਨੀ ਵੀ ਖੇਡ ਹੈ, ਇਸ ਨੂੰ ਖੇਲ ਤਮਾਸ਼ਾ ਦੱਸਿਆ। ਅਸੀਂ ਤੁਸੀਂ ਸਭ ਇਸ ਤਮਾਸ਼ੇ ਦਾ ਹਿੱਸਾ ਹਾਂ। ਜੇ ਅਜੋਕੇ ਭਾਰਤੀ ਤੰਤਰ ਵੱਲੋਂ ਲੋਕਾਂ ਉੱਤੇ ਕੋਈ ਜ਼ੁਲਮ ਹੋ ਰਿਹਾ ਹੈ ਤਾਂ ਇਹ ਉਸੇ ਹੀ ਕਿਸੇ ਖੇਲ ਤਮਾਸ਼ੇ ਦਾ ਹਿੱਸਾ ਹੈ। ਤੇ ਇਸੇ ਧਰਤੀ ਦੇ ਉੱਤੇ ਜਿਸ ਦਿਨ ਖਾਲਸੇ ਦੇ ਫੇਰ ਪਰਚਮ ਝੂਲਣੇ ਨੇ, ਉਹ ਵੀ ਇਸੇ ਹੀ ਖੇਲ ਦਾ ਦੂਸਰਾ ਹਿੱਸਾ ਹੈ। ਜੇ ਦਿਨ ਚੜ੍ਹਿਆ ਤੇ ਰਾਤ ਪੈਣੀ ਹੈ, ਤੇ ਜੇ ਰਾਤ ਪੈ ਗਈ ਹੈ ਤੇ ਦਿਨ ਚੜ੍ਹਨਾ ਹੀ ਚੜ੍ਹਨਾ ਹੈ। ਕੋਈ ਡੁੱਬਦੇ ਹੋਏ ਸੂਰਜ ਵੱਲ ਦੇਖ ਕੇ ਉਦਾਸ ਹੋ ਜਾਏ ਕਿ ਹੁਣ ਕੀ ਕਰਾਂਗੇ। ਸੋ ਜਿਹੜਾ ਖਾਲਸੇ ਦਾ ਸੂਰਜ ਚੜ੍ਹ ਰਿਹਾ, ਜਿਹੜਾ ਸਾਡਾ ਦਿਨ ਚੜ੍ਹ ਰਿਹਾ, ਕੀ ਅਸੀਂ ਉਸ ਦਿਨ ਵਾਸਤੇ ਕੋਈ ਪ੍ਰਬੰਧ ਕੀਤਾ? ਕੀ ਉਸ ਲਈ ਅਸੀਂ ਮਾਨਸਿਕ ਪੱਖ ਤੋਂ ਤਿਆਰ ਹੋਏ ਬੈਠੇ ਹਾਂ ਜਾਂ ਨਹੀਂ? ਮੈਨੂੰ ਕਈ ਵਾਰੀ ਬੜਾ ਟਿੱਪਣੀਕਾਰਾਂ ਦੇ ਉੱਤੇ ਬੜਾ ਹਾਸਾ ਆਊ, ਬਹੁਤੇ ਨਹੀਂ ਕਿ ਮੈਂ ਦੋ ਤਿੰਨ ਜਣੇ ਹੀ ਆ। ਉਹ ਮੇਰਾ ਮਾਈਂਡ ਨੂੰ ਡਾਈਵਰਟ ਕਰਨ ਵਾਸਤੇ ਵੀ ਇਹਨਾਂ ਵਿੱਚ ਗੱਲਾਂ ਦਾ ਜਵਾਬ ਦੇਣ ਦੇ ਵਿੱਚ ਅਗਲੀ ਵੀਡੀਓ ਸਾਡੇ ਉੱਤੇ ਹੀ ਪਾ ਦੇਵੇ। ਤੁਸੀਂ ਭਰਾਵੋ ਜਿਹੜੀਆਂ ਮਰਜ਼ੀ ਟਿੱਪਣੀਆਂ ਕਰੋ, ਮਾੜੀਆਂ ਚੰਗੀਆਂ, ਮੈਂ ਆਪਣਾ ਕੰਮ ਕਰੀ ਜਾਣਾ ਜੋ ਮੈਨੂੰ ਮੇਰਾ ਗੁਰੂ ਕਹਿ ਰਿਹਾ। ਤੁਹਾਡੀਆਂ ਟਿੱਪਣੀਆਂ ਦੇ ਜਵਾਬ ਕਾਹਦੇ ਲਈ ਦੇਣੇ ਅਸੀਂ? ਤੁਸੀਂ ਹੋ ਕੌਣ? ਤੁਹਾਡੇ ਕੋਲ ਕਿਹੜਾ ਅਧਿਕਾਰ ਹੈ? ਤੁਸੀਂ ਭਾਰਤ ਨੂੰ ਜੰਮ ਜੰਮ ਪਿਆਰ ਕਰੋ, ਅਸੀਂ ਰੋਕਦੇ ਥੋੜ੍ਹੀ ਹਾਂ। ਪਰ ਤੁਸੀਂ ਮੇਰੇ ਹਿਸਾਬ ਨਾਲ ਡਰਦੇ ਜੇ, ਤੁਹਾਡਾ ਅੰਦਰਲਾ ਡਰ ਹੀ ਇਹ ਟਿੱਪਣੀਆਂ ਕਰਵਾਉਂਦਾ ਹੈ। ਡਰ ਤੁਹਾਨੂੰ ਤਾਂ ਲੱਗਦਾ ਹੈ ਕਿ ਕਿਸੇ ਨਾ ਕਿਸੇ ਪਾਸਿਓਂ ਅਡੋਲਤਾ ਵਿੱਚ ਖੜ੍ਹਾ ਹੋਇਆ ਕੋਈ ਗੁਰੂ ਦਾ ਸਿੱਖ ਅਰਦਾਸ ਕਰ ਹੀ ਰਿਹਾ ਖਾਲਸਾ ਰਾਜ ਲਈ। ਬਸ ਇਹ ਉਸੇ ਅਰਦਾਸ ਦੇ ਵਿੱਚੋਂ ਨਿਕਲਿਆ ਹੋਇਆ ਡਰ ਤੁਹਾਡੇ ਤੱਕ ਪਹੁੰਚਦਾ ਵੀ ਸਾਡਾ ਕੀ ਬਣੂ। ਜਦ ਕਿ ਖਾਲਸੇ ਨੇ ਰਾਜ ਕਰਕੇ ਕਿਸੇ ਨੂੰ ਡਰਾਉਣਾ ਥੋੜ੍ਹੀ ਹੈ। ਖਾਲਸਾ ਨਿਰਵੈਰ ਵੀ ਹੈ ਤੇ ਨਿਰਭਉ ਵੀ ਹੈ। ਹੁਣ ਮੈਂ ਇਸ ਤੋਂ ਅਗਲਾ ਹਿੱਸਾ ਦੱਸਣਾ ਚਾਹੁੰਦਾ ਕਿ ਖਾਲਸਾ ਪਰਮੇਸ਼ਰ ਨੇ ਬਣਾਇਆ ਹੀ ਰਾਜ ਕਰਨ ਵਾਸਤੇ ਹੈ। ਖਾਲਸੇ ਦੀ ਰਾਜ ਕਰਨ ਦੀ ਧੁਰੋਂ ਡਿਊਟੀ ਲੱਗੀ ਹੋਈ ਹੈ। ਜੇ ਕੋਈ ਖਾਲਸਾ ਹੋ ਕੇ ਰਾਜ ਨਾ ਕਰਨ ਬਾਰੇ ਸੋਚਦਾ ਹੈ, ਜਾਂ ਉਹ ਕਿਸੇ ਭੁਲੇਖੇ 'ਚ ਆ ਤੇ ਜਾਂ ਫਿਰ ਉਹ ਨਖਾਲਸ ਆ, ਜਿਸ ਦਾ ਸਬੂਤ ਵੀ ਤੁਹਾਨੂੰ ਮੈਂ ਦੇਣ ਲੱਗਿਆ। ਕਿਸੇ ਗੁਰਸਿੱਖ ਨੇ ਸ਼ਾਇਦ ਲਿਖਿਆ ਹੋਵੇ, ਪਰ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹਾਜ਼ਰੀ ਹਜ਼ੂਰੀ ਦੇ ਵਿੱਚ ਹੀ ਹੈ। ਦੁਰਜਨ ਕੇ ਮਾਰਬੇ ਕੋ, ਕਸ਼ਟ ਨਿਵਾਰਬੇ ਕੋ, ਅਸੁਰ ਸੰਘਾਰਬੇ ਕੋ ਖਾਲਸਾ ਬਣਾਇਓ ਹੈ। ਅਸੁਰ ਹੁੰਦੇ ਨੇ ਆ ਨਸ਼ਾ ਵੇਚਣ ਵਾਲੇ, ਡਾਕੂ, ਲੁਟੇਰੇ। ਸੰਘਾਰਨਾ ਹੁੰਦਾ ਖਤਮ ਕਰਨਾ। ਮੰਦ ਬੁੱਧੀਆਂ ਨੂੰ, ਮੰਦ ਕਰਮਾਂ ਵਾਲਿਆਂ ਦਾ ਬੋਲਬਾਲਾ ਖਤਮ ਕਰਨਾ ਖਾਲਸੇ ਦੀ ਡਿਊਟੀ ਹੈ। ਦੁਰਜਨ ਕੇ ਮਾਰਬੇ ਕੋ ਖਾਲਸਾ ਬਣਾਇਓ ਹੈ। ਦੁਰਜਨ ਕੌਣ ਨੇ? ਦੁਰਜਨ ਵੀ ਇਹੀ ਨੇ। ਇਹਨਾਂ ਦਾ ਖਾਤਮਾ ਖਾਲਸੇ ਨੇ ਕਰਨਾ ਹੈ। ਕਸ਼ਟ ਨਿਵਾਰਬੇ ਕੋ ਖਾਲਸਾ ਬਣਾਇਓ ਹੈ। ਕਸ਼ਟ ਕਿਹਦੇ ਨਿਵਾਰਨੇ ਨੇ? ਕਸ਼ਟ ਸਮਾਜ ਦੇ ਨਿਵਾਰਨੇ ਹਨ। ਕਸ਼ਟ ਨਿਵਾਰੇ ਕਿਵੇਂ ਜਾਣਗੇ? ਕਸ਼ਟ ਤਾਂ ਹੀ ਨਿਵਾਰੇ ਜਾ ਸਕਦੇ ਜੇ ਰਾਜ ਸੱਤਾ ਕੋਲ ਹੋਵੇਗੀ। ਸੋ ਰਾਜ ਸੱਤਾ ਹਾਸਲ ਕਰਕੇ ਜਿੱਥੇ ਲੋਕਾਂ ਦੇ ਕਸ਼ਟ ਨਿਵਾਰਨੇ ਹਨ, ਉੱਥੇ ਦੁਰਜਨਾਂ ਨੂੰ ਵੀ ਖਤਮ ਕਰਨਾ ਹੈ, ਮੰਦ ਬੁੱਧੀਆਂ ਨੂੰ ਵੀ ਖਤਮ ਕਰਨਾ ਹੈ। ਹੁਣ ਇੱਥੇ ਖਤਮ ਕਰਨ ਦਾ ਅਰਥ ਇਹ ਨਹੀਂ ਕਿ ਮਾਰ ਦੇਣੇ ਆ। ਜਦ ਖਾਲਸੇ ਦਾ ਰਾਜ ਆਵੇਗਾ, ਵਿੱਦਿਆ ਦਾ ਪ੍ਰਬੰਧ ਸਾਰਾ ਖਾਲਸੇ ਕੋਲ ਹੋਣਾ, ਸਾਰਾ ਪ੍ਰਸ਼ਾਸਨ ਖਾਲਸੇ ਦੇ ਅਧੀਨ ਹੋਣਾ।
ਚੋਰ ਚੋਰੀਆਂ ਤਾਂ ਹੀ ਕਰਦੇ ਨੇ ਕਿ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਕੋਈ ਮਾੜਾ ਕਰਮ ਤਾਂ ਹੀ ਕਰਦਾ ਨਾ ਕਿ ਉਸ ਕੋਲ ਕੋਈ ਨੌਕਰੀ ਪੇਸ਼ਾ ਹੈ ਨਹੀਂ, ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈਗਾ, ਇਸ ਕਰਕੇ ਉਹ ਮਾੜੇ ਚੰਗੇ ਕੰਮਾਂ 'ਚ ਪੈ ਗਿਆ। ਖਾਲਸਾ ਰਾਜ ਵਿੱਚ ਇਹੋ ਜਿਹੇ ਹਾਲਾਤ ਹੀ ਖਤਮ ਕਰ ਦੇਣੇ ਆ ਵੀ ਕੋਈ ਮਾੜੇ ਪਾਸੇ ਜਾਵੇ। ਤੇ ਜੇ ਕੋਈ ਆਪਣੇ ਕਰਮਾਂ ਕਰਕੇ, ਆਪਣਾ ਦਿਮਾਗੀ ਕਮਜ਼ੋਰੀ ਕਰਕੇ, ਕਿਸੇ ਦਿਮਾਗੀ ਬਿਮਾਰੀ ਕਰਕੇ ਕੁਛ ਮਾੜਾ ਚੰਗਾ ਕਰੇਗਾ ਤਾਂ ਉਹਦੇ ਲਈ ਕਾਨੂੰਨ ਫਿਰ ਸਜ਼ਾ ਵਾਲੇ ਵੀ ਹੋਣਗੇ। ਸੋ ਦੋਵਾਂ ਤਰੀਕਿਆਂ ਦੇ ਨਾਲ ਹੀ ਇਹਨਾਂ ਚੀਜ਼ਾਂ ਦਾ, ਦੁਰਜਨਾਂ ਦਾ ਤੇ ਅਸੁਰ ਜਿਹੜੇ ਹੈਗੇ ਨੇ ਮੰਦਬੁੱਧੀ, ਇਹਨਾਂ ਦਾ ਖਾਤਮਾ ਖਾਲਸਾ ਰਾਜ ਤੈਅ ਹੈ। ਇਹ ਖਾਲਸੇ ਦੀ ਡਿਊਟੀ ਸਤਿਗੁਰਾਂ ਨੇ ਆਪ ਲਾਈ ਹੈ। ਤਾਂ ਹੀ ਤਾਂ ਸਤਿਗੁਰਾਂ ਕਿਹਾ ਨਾ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਸਤਿਗੁਰ ਕਹਿੰਦੇ ਖਾਲਸਾ ਮੈਂ ਥੋੜ੍ਹੀ ਪ੍ਰਗਟ ਕੀਤਾ, ਇਹ ਤਾਂ ਪਰਮੇਸ਼ਰ ਦੀ ਆਪਣੀ ਮੌਜ ਹੈ, ਉਸ ਦੀ ਆਪਣੀ ਖੁਸ਼ੀ ਹੈ, ਉਸ ਦੀ ਆਪਣੀ ਰਜ਼ਾ ਹੈ, ਉਸ ਦਾ ਆਪਣਾ ਹੁਕਮ ਹੈ। ਜਿਸ ਹੁਕਮ ਦੀ ਤਾਮੀਲ ਅਸੀਂ ਕਰਨ ਲੱਗੇ ਹੋਏ ਹਾਂ ਤੇ ਖਾਲਸਾ ਸਜ ਗਿਆ। ਜੇ ਇਹ ਗੱਲਾਂ ਸਧਾਰਨ ਰੂਪ ਵਿੱਚ ਹਰੇਕ ਸਿੱਖ ਦੇ ਹਿਰਦੇ ਦੇ ਵਿੱਚ ਸਮਝ ਵਿੱਚ ਆ ਜਾਣ, ਮੈਨੂੰ ਨਹੀਂ ਲੱਗਦਾ ਕੋਈ ਕਾਮਰੇਡ ਰਹਿ ਜਾਏਗਾ ਇਸ ਧਰਤੀ ਤੇ, ਕੋਈ ਤਰਕਸ਼ੀਲ ਰਹਿ ਜਾਏਗਾ, ਕੋਈ ਨਾਸਤਕ ਰਹਿ ਜਾਏਗਾ ਤੇ ਕੋਈ ਇਹੋ ਜਿਹਾ ਵਿਅਕਤੀ ਰਹਿ ਜਾਏਗਾ ਜਿਹੜਾ ਖਾਲਸਾ ਰਾਜ ਦੀ, ਖਾਲਿਸਤਾਨ ਦਾ ਵਿਰੋਧ ਕਰੇਗਾ। ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਕੋਈ ਵਿਰੋਧ ਕਰਦਾ ਹੈ ਤਾਂ ਉਹ ਅਜੇ ਮੰਦਬੁੱਧੀ ਨੇ। ਜੇ ਕੋਈ ਵਿਰੋਧ ਕਰਦਾ ਹੈ ਤਾਂ ਉਹ ਦੁਰਜਨ ਲੋਕ ਹੋਣਗੇ। ਜੇ ਕੋਈ ਖਾਲਿਸਤਾਨ ਦਾ ਵਿਰੋਧ ਕਰਦਾ ਤਾਂ ਅਸੁਰ ਲੋਕ ਹੋਣਗੇ। ਅਸੁਰ ਹੁੰਦਾ ਦੈਂਤ, ਜਿਸ ਨੇ ਕਦੇ ਚੰਗਾ ਕੰਮ ਕਰਨਾ ਨਹੀਂ, ਉਸ ਨੂੰ ਲਹੂ ਪੀਣ 'ਚ ਸਵਾਦ ਆਉਂਦਾ। ਤੇ ਖਾਲਸੇ ਦੀ ਡਿਊਟੀ ਹੈ, ਅਸੁਰ ਸੰਘਾਰਬੇ ਕੋ, ਕਸ਼ਟ ਨਿਵਾਰਬੇ ਕੋ, ਦੁਰਜਨ ਕੇ ਮਾਰਬੇ ਕੋ ਖਾਲਸਾ ਬਣਾਇਓ ਹੈ। ਸੋ ਇਹ ਤਿੰਨੇ ਕੰਮ ਤਾਂ ਹੀ ਹੋ ਸਕਣਗੇ ਨਾ ਜੇ ਕੋਲ ਰਾਜ ਹੋਏਗਾ। ਇਸੇ ਲਈ ਬਾਬਾ ਬੰਦਾ ਸਿੰਘ ਬਹਾਦਰ ਦੀ ਸਤਿਗੁਰਾਂ ਨੇ ਕਿੰਨੇ ਹਜ਼ਾਰ ਮੀਲ ਤੋਂ ਉੱਤੇ ਜਾ ਕੇ ਲੱਭ ਕੇ ਚੋਣ ਕੀਤੀ ਵੀ ਆ ਪਈ ਤੂੰ ਚੱਲ ਉਧਰ ਨੂੰ। ਹੁਣ ਉਹਨਾਂ ਨੇ ਆ ਕੇ ਰਾਜ ਵੀ ਖੜ੍ਹਾ ਕੀਤਾ। ਫਿਰ ਉਸੇ ਰਾਜ ਦਾ ਆਪਣੇ ਘਰਦਿਆਂ ਬੰਦਿਆਂ ਨੇ, ਜਿਨ੍ਹਾਂ ਨੇ ਦਮਾਲੇ ਵੀ ਬੱਧੇ ਸੀ, ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਵੀ ਛੱਡ ਦਿੱਤਾ। ਨਾਮ ਆਪਾਂ ਕਿਸੇ ਦਾ ਲੈਣਾ ਨਹੀਂ, ਹੋ ਸਕਦਾ ਤੁਹਾਡੀ ਝੂਠੀ ਸੱਚੀ ਸ਼ਰਧਾ ਨੂੰ ਠੇਸ ਹੀ ਵੱਜ ਜੇ। ਇਹ ਸੱਚ ਹੈ ਹੀ ਬੜਾ ਕਮੀਨਾ ਹੈ। ਸੱਚ ਇੰਨਾ ਕਮੀਨਾ ਹੈ ਨਾ, ਇਹ ਵੱਡੇ ਵੱਡੇ ਸ਼ਰਧਾਲੂਆਂ ਦਾ ਦਿਲ ਤੋੜ ਦਿੰਦਾ ਹੈ। ਤੇ ਮੈਂ ਭਾਈ ਤੁਹਾਡਾ ਦਿਲ ਨਹੀਂ ਤੋੜਨਾ, ਪਰ ਇਹ ਇਤਿਹਾਸ ਲਿਖਿਆ ਹੋਇਆ ਚੋਲਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਸੰਗ ਨਿਕਟਵਰਤੀ ਰਹੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਛੱਡ ਕੇ ਚਲੇ ਗਏ ਸੀ। ਸਾਥ ਛੱਡਣ ਦੀ ਵਜ੍ਹਾ ਇੱਕੋ ਹੀ ਹੈ ਕਿ ਉਹ ਬਾਬਾ ਜੀ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕੇ। ਮਨ ਉਦੋਂ ਸਾਡਾ ਭੁਲੇਖਾ ਖਾਂਦਾ ਨਾ ਜਦ ਤੱਕ ਸਾਡੇ ਕੋਲ ਮਿਸ ਇਨਫੋਰਮੇਸ਼ਨ ਸਾਡੇ ਕੋਲ ਪਹੁੰਚਦੀ ਹੈ। ਜੇ ਸਹੀ ਇਨਫੋਰਮੇਸ਼ਨ, ਸਹੀ ਗਿਆਨ ਸਾਡੇ ਤੱਕ ਪਹੁੰਚ ਜਾਵੇ, ਜੇ ਖਾਲਸੇ ਦੇ ਰਾਜ ਪ੍ਰਬੰਧ ਦਾ ਸਹੀ ਇਨਫੋਰਮੇਸ਼ਨ ਪੂਰੇ ਭਾਰਤ ਵਿੱਚ ਫੈਲਾ ਦਿਓ, ਮੈਂ ਗਰੰਟੀ ਨਾਲ ਕਹਿ ਸਕਦਾ ਪੂਰਾ ਭਾਰਤ ਕਹੇਗਾ ਹਾਂ ਖਾਲਿਸਤਾਨ ਬਣਨਾ ਚਾਹੀਦਾ। ਵੈਸੇ ਬੇਸ਼ੱਕ ਭਾਰਤ ਸਾਰਾ ਇਹ ਵੀ ਕਹੀ ਜਾਵੇ ਕਿ ਨਹੀਂ ਬਣਨਾ ਚਾਹੀਦਾ, ਤਾਂ ਉਹ ਉਹਨਾਂ ਦੇ ਕਹਿਣ ਨਾਲ ਤਾਂ ਕੁਛ ਨਹੀਂ ਹੋਣਾ। ਇਹ ਤਾਂ ਉਸੇ ਜਿਹੜੀ ਅਡੋਲਤਾ ਵਿੱਚ ਖੜ੍ਹੀ ਅਰਦਾਸ ਹੈ, ਸ਼ਹੀਦਾਂ ਵੱਲੋਂ ਦਿੱਤੀਆਂ ਹੋਈਆਂ ਕੁਰਬਾਨੀਆਂ, ਰਾਤ ਦਿਨ ਖਾਲਿਸਤਾਨ ਵਾਸਤੇ ਕੰਮ ਕਰ ਰਹੇ ਜਿੰਨੇ ਵੀ ਗੁਰਸਿੱਖ ਸਿੱਖ ਜਿੰਨੇ ਵੀ ਵੀਰ ਨੇ, ਉਹਨਾਂ ਦੀ ਮਿਹਨਤ ਅਤੇ ਅਰਦਾਸਾਂ ਸਦਕਾ ਤੇ ਬਣਨਾ ਹੀ ਬਣਨਾ। ਹੁਣ ਤਾਂ ਖਾਲਸਾ ਰਾਜ ਸਿੱਖ ਕੌਮ ਖੁਦ ਵੀ ਕਹੇ ਨਾ ਕਿ ਨਹੀਂ ਨਹੀਂ ਸਾਨੂੰ ਨਹੀਂ ਚਾਹੀਦਾ, ਹੁਣ ਤਾਂ ਪਰਮੇਸ਼ਰ ਨੇ ਧੱਕੇ ਨਾਲ ਦੇਣਾ ਹੈ। ਹੁਣ ਤਾਂ ਖਾਲਸਾ ਰਾਜ ਖੁਦ ਗੁਰਸਿੱਖਾਂ ਦੇ ਪੈਰਾਂ 'ਚ ਆਣ ਕੇ ਡਿੱਗੇਗਾ ਵੀ ਯਾਰ ਮੈਨੂੰ ਸਥਾਪਿਤ ਕਰੋ, ਕਿਉਂਕਿ ਉਸ ਸਾਊਥ ਏਸ਼ੀਆ ਦੇ ਵਿੱਚ ਹਾਲਾਤ ਹੀ ਇੰਨੇ ਗੰਦੇ ਤੇ ਮਾੜੇ ਹੋ ਚੁੱਕੇ ਹਨ ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਅਰਦਾਸ ਤਾਂ ਕਰਦਾ ਹੀ ਹੈ ਨਾ ਕਿ ਸੱਚੇ ਪਾਤਸ਼ਾਹ, ਇਹਨਾਂ ਦੁਸ਼ਟਾਂ ਤੋਂ ਸਾਡਾ ਖਹਿੜਾ ਛੁਡਾਓ। ਭਾਈ ਗੁਰਦਾਸ ਨੇ ਵੀ ਤਾਂ ਕਿੱਡਾ ਪਿਆਰਾ ਬਚਨ ਕਿਹਾ ਨਾ ਗੁਰੂ ਨਾਨਕ ਸਾਹਿਬ ਦੇ ਆਉਣ ਦੇ ਉੱਤੇ, ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਹਿ ਪਠਾਇਆ। ਲੋਕ ਦੁਖੀ ਹੋਏ ਨੇ, ਜਦੋਂ ਪੁਕਾਰ ਕੀਤੀ ਤਾਂ ਗੁਰੂ ਨਾਨਕ ਸਾਹਿਬ ਨੂੰ ਆਉਣਾ ਪਿਆ ਆਪਣੇ ਬੱਚਿਆਂ ਦੀ ਸੰਭਾਲ ਕਰਨ ਵਾਸਤੇ। ਇਹ ਤਾਂ ਵੈਸੇ ਹੀ ਜਿੰਨਾ ਕੁ ਜ਼ੁਲਮ ਇਹ ਕਰ ਬੈਠੇ ਨੇ ਨਾ, ਇਹ ਤੇ ਇੰਨੇ ਜ਼ੁਲਮ ਦੇ ਭਾਰ ਨਾਲ ਇਹਨਾਂ ਨੇ ਹੁਣ ਡਿੱਗ ਜਾਣਾ। ਹੁਣ ਤਾਂ ਪ੍ਰਮਾਤਮਾ ਵੀ ਖੁਦ ਇਹਨਾਂ ਨੂੰ ਕਹੇ ਨਾ ਕਿ ਨਹੀਂ ਨਹੀਂ, ਤੁਹਾਡਾ ਰਾਜ ਮੈਂ ਚੱਲਦਾ ਰੱਖੂੰਗਾ, ਪਰਮਾਤਮਾ ਜੀ ਵੀ ਇਹਨਾਂ ਦਾ ਸਹਿਯੋਗ ਨਹੀਂ ਦੇ ਸਕਣਗੇ, ਕਿਉਂਕਿ ਵਿੱਚ ਕਰਮ ਆ ਜਾਂਦਾ ਅੱਗੇ। ਉਹ ਜਿਹੜੇ ਮੰਦ ਕਰਮ ਨੇ, ਮੰਦ ਕਰਮਾਂ ਨੇ ਗੁਰੂ ਸਾਹਿਬ ਦਾ ਹੱਥ ਹੀ ਇੱਥੋਂ ਤੱਕ ਨਹੀਂ ਪਹੁੰਚਣ ਦੇਣਾ। ਇਹ ਇੱਕ ਪਰਮੇਸ਼ਰ ਦਾ ਬੜਾ ਖੂਬਸੂਰਤ ਵਿਧੀ ਵਿਧਾਨ ਹੈ। ਪਰਮਾਤਮਾ ਚਾਹੁੰਦਾ ਹੋਇਆ ਵੀ ਕਿਸੇ ਦੁਸ਼ਟ ਨੂੰ ਬਾਹਰ ਕੱਢਣਾ ਚਾਹਵੇ ਨਾ, ਹੱਥ ਫੜ ਕੇ ਵੀ ਲਿਆ ਬਾਹਰ ਕੱਢਾਂ, ਉਹ ਕੱਢ ਨਹੀਂ ਸਕਦੇ। ਉਹ ਕੋਈ ਰਸਤਾ ਬਣਾ ਦੇਣਗੇ ਖੱਬਿਓਂ ਸੱਜਿਓਂ ਕਿ ਉਹਦੀ ਮਦਦ ਹੋ ਜੇ, ਕਿਉਂਕਿ ਪਰਮਾਤਮਾ ਸਾਰਿਆਂ ਨੂੰ ਪਿਆਰ ਕਰਦਾ ਹੈ, ਦੁਸ਼ਟ ਵੀ ਉਹਦੇ ਆ ਤੇ ਦੇਵਤੇ ਵੀ ਉਹਦੇ ਆ। ਪਰ ਉਹਦਾ ਜਿਹੜਾ ਵਿਧਾਨ ਆ, ਉਹ ਸਿਰਫ ਤੇ ਸਿਰਫ ਦੇਵਤਿਆਂ ਵਾਸਤੇ ਹੀ ਹੈ, ਉਹ ਸਿਰਫ ਤੇ ਸਿਰਫ ਸੱਚ ਦੀ ਮਦਦ ਕਰਨ ਵਾਸਤੇ ਹੀ ਹੈ। ਗੁਰਬਾਣੀ ਦੇ ਵਿੱਚ ਦੋਵਾਂ ਨੂੰ ਇੱਕੋ ਜਿਹਾ ਉਪਦੇਸ਼ ਦਿੱਤਾ ਹੈ ਕਿ ਜੇ ਨਾਮ ਨਾਲ ਜੁੜੋਗੇ ਤਾਂ ਚੰਗੇ ਰਹੋਗੇ, ਜੇ ਅਸੀਂ ਨਾਮ ਨੂੰ ਛੱਡ ਦਿਆਂਗੇ ਤਾਂ ਰੋਲਾਂਗੇ। ਮੈਂ ਜਿਹੜੀ ਗੱਲ ਕੀਤੀ ਸੀ ਵੀ ਖਾਲਸਾ ਬਣਾਇਆ ਹੀ ਰਾਜ ਕਰਨ ਵਾਸਤੇ ਹੈ। ਜੇ ਅਸੀਂ ਛੋਟੇ-ਮੋਟੇ ਤਰੀਕੇ ਨਾਲ, ਕਿਸੇ ਛੋਟੇ-ਮੋਟੇ ਕਰਮ ਨਾਲ ਥੋੜ੍ਹਾ ਬਹੁਤਾ ਵੀ ਖਾਲਸੇ ਬਣਨ ਦਾ ਯਤਨ ਕਰੀਏ, ਸਭ ਤੋਂ ਵੱਡਾ ਯਤਨ ਇਹੋ ਹੁੰਦਾ ਹੈ ਕਿ ਗੁਰੂ ਅੱਗੇ ਅਰਦਾਸ ਕਰਨੀ। ਜੇ ਸਾਡੇ ਹਿਰਦੇ ਦੇ ਵਿੱਚ ਇਹ ਗੱਲਾਂ ਆ ਜਾਣ ਤਾਂ ਸਾਡੀ ਡਾਵਾਂ ਡੋਲਤਾ ਦਾ ਤੁਰੰਤ ਇੱਕ ਛਿਣ ਵਿੱਚ ਖਾਤਮਾ ਹੋ ਜਾਣਾ। ਚਾਹੁੰਦੇ ਅਸੀਂ ਸਾਰੇ ਹੀ ਹਾਂ ਕਿ ਖਾਲਸਾ ਰਾਜ ਛੇਤੀ ਆਵੇ, ਪਰ ਸਾਡਾ ਸਾਰਿਆਂ ਦਾ ਭਰੋਸਾ ਉਸ ਲੈਵਲ ਤੇ, ਉਸ ਪੱਧਰ ਦਾ ਨਹੀਂ ਹੈ। ਲੋੜ ਹੈ ਆਪਣੇ ਭਰੋਸੇ ਨੂੰ ਉਸ ਪੱਧਰ ਦਾ ਗੁਰੂ ਅੱਗੇ ਅਰਦਾਸ ਕਰਕੇ ਬਣਾਈਏ। ਜੇ 14 ਸਦੀਆਂ ਰੋਲਣ ਵਾਲਿਆਂ ਨੂੰ ਰੱਬ ਸਹਿਜ ਸੁਭਾਏ ਰਾਜ ਦੀ ਵਾਗਡੋਰ ਫੜਾ ਸਕਦਾ ਹੈ, ਜਿਨ੍ਹਾਂ ਦੀ ਚੀਚੀ ਵਿੱਚੋਂ ਵੀ ਖੂਨ ਨਾ ਨਿਕਲਿਆ ਹੋਵੇ ਉਹਨਾਂ ਨੂੰ ਰਾਜ ਦੇ ਸਕਦਾ ਹੈ, ਜਿਨ੍ਹਾਂ ਨੇ ਅਣਗਿਣਤ ਸਿਰ ਲਾਏ ਹੋਣ ਉਹਨਾਂ ਨੂੰ ਰਾਜ ਕਿਉਂ ਨਹੀਂ ਮਿਲੇਗਾ? ਭਾਈ ਤੁਸਾਂ ਤਾਂ ਕੀ ਕਹਿੰਦੇ ਹੁੰਦੇ, ਉਸ ਰਾਜ ਵਾਸਤੇ ਕੀਮਤ ਹੀ ਬੜੀ ਵੱਡੀ ਅਦਾ ਕਰ ਦਿੱਤੀ ਹੈ। ਉਹ ਤਾਂ ਮਿਲਣਾ ਹੀ ਮਿਲਣਾ ਹੈ। ਜੇ ਉਸ ਵਿੱਚ ਦੇਰੀ ਹੈ, ਉਹ ਦੇਰੀ ਸਿਰਫ ਸਾਡੇ ਭਰੋਸੇ ਕਰਕੇ ਹੈ ਕਿ ਜਿਹੜਾ ਡੋਲਦਾ ਹੈ। ਸਾਨੂੰ ਲੋੜ ਹੈ ਕਿ ਅਸੀਂ ਆਪਣਾ ਨਿਆਰਾਪਣ ਗੁਰੂ ਦੇ ਆਸ਼ੇ ਅਨੁਸਾਰ ਕਾਇਮ ਰੱਖੀਏ। ਸਾਰੀਆਂ ਆਸਾਂ ਉਮੀਦਾਂ ਦਾ ਆਧਾਰ ਆਪਣਾ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਅਕਾਲ ਪੁਰਖ ਸਾਹਿਬ ਜੀ ਨੂੰ ਮੰਨੀਏ। ਜੇ 6-7 ਸਾਲ ਦੇ ਸਾਹਿਬਜ਼ਾਦਿਆਂ ਦਾ ਕਤਲ ਕਰਨ ਨਾਲ ਰਾਜ ਦੀ ਜੜ੍ਹ ਪੁੱਟੀ ਜਾਂਦੀ ਹੈ, ਤਾਂ ਇੱਥੇ ਤਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੁਝ ਕੁਝ ਮਹੀਨਿਆਂ ਦੇ ਬੱਚਿਆਂ ਦਾ ਕਤਲ ਹੋਇਆ ਹੈ। ਬਸ ਫਰਕ ਇੰਨਾ ਕਿ ਸਾਨੂੰ ਉਖੜਦੀਆਂ ਹੋਈਆਂ ਜੜ੍ਹਾਂ ਅਜੇ ਦਿਸ ਨਹੀਂ ਰਹੀਆਂ, ਪਰ ਸੱਚਮੁੱਚ ਉਖੜ ਚੁੱਕੀਆਂ ਵਾ, ਰੁੱਖ ਡਿੱਗਣੇ ਵਾਲਾ ਹੈ। ਅਸੀਂ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਨਾਲ ਜੋੜ ਲਈਏ। ਜਿਹੜਾ ਗੁਰੂ ਸਾਹਿਬ ਨਾਲ ਜੁੜ ਗਿਆ, ਉਸੇ ਨੇ ਖਾਲਸਾ ਆਪੇ ਹੋ ਜਾਣਾ। ਖਾਲਸਾ ਬਣਨ ਵਾਸਤੇ ਕਰਨਾ ਕੁਛ ਨਹੀਂ ਪੈਂਦਾ, ਬਸ ਸੱਚੇ ਦਿਲੋਂ ਅਰਦਾਸ ਕਰਨੀ ਪੈਂਦੀ ਹੈ, ਨਿਰਛਲ ਅਰਦਾਸ ਕਰਨੀ ਪੈਂਦੀ ਹੈ, ਨਿਰਕਪਟ ਅਰਦਾਸ ਕਰਨੀ ਪੈਂਦੀ ਹੈ। ਕਿਸੇ ਪ੍ਰਕਾਰ ਦਾ ਵੀ ਛਲ, ਧੋਖਾ, ਲੋੜ ਮੰਗ ਸੰਸਾਰੀ ਛੱਡ ਕੇ ਸਿਰਫ ਤੇ ਸਿਰਫ ਗੁਰੂ ਦੇ ਪ੍ਰੇਮ ਵਿੱਚ ਭਿੱਜ ਕੇ ਅਰਦਾਸ ਕਰਨੀ ਪੈਂਦੀ ਹੈ। ਉਹ ਸਤਿਗੁਰੂ ਆਪੇ ਹੀ ਖਾਲਸੇ ਬਣਾ ਲੈਂਦਾ ਹੈ। ਜਿਉਂ-ਜਿਉਂ ਖਾਲਸਿਆਂ ਦੀ ਗਿਣਤੀ ਵਧੀ ਗਈ, ਤਿਉਂ-ਤਿਉਂ ਰਾਜ ਆਉਣ ਦੇ ਦਿਨ ਨੇੜੇ ਆਈ ਜਾਣੇ ਹਨ, ਕਿਉਂਕਿ ਖਾਲਸਾ ਬਣਾਇਆ ਹੀ ਸਤਿਗੁਰਾਂ ਨੇ ਰਾਜ ਕਰਨ ਵਾਸਤੇ ਹੈ। ਜਦ ਖਾਲਸੇ ਦੀ ਗਿਣਤੀ ਵਧ ਗਈ ਤਾਂ ਰਾਜ ਦੇ ਦਿਨ ਬਹੁਤ ਬਿਲਕੁਲ ਨੇੜੇ ਆ ਜਾਣੇ ਹਨ।
ਇਹਨਾਂ ਹੀ ਵਿਚਾਰਾਂ ਨਾਲ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ, ਨਵੇਂ ਵਿਚਾਰ ਦੇ ਨਾਲ। ਬੜੇ ਪਿਆਰ ਨਾਲ ਤੁਸੀਂ ਸੁਣਦੇ ਹੋ, ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।